ਜੀ ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਆਪਾਂ ਪੰਜਾਬੀ ਫਿਲਮ ਤੇ ਮਿਊਜ਼ਿਕ ਇੰਡਸਟਰੀ ਦੀ ਸਭ ਤੋਂ ਵੱਡੀ ਪ੍ਰੋਡਿਊਸਰ ਕੰਪਨੀ ਦੇ ਵਿੱਚੋਂ ਇੱਕ geet MP3 ਦੇ ਮਾਲਕ kv dhillon ਨੂੰ ਆਤੰਕੀ ਅਰਸ਼ ਡੱਲਾ ਦੇ ਸਾਥੀ ਜੰਟਾ ਖਰੜ ਨੇ ਜਾਨ ਤੋਂ ਮਾਰਨ ਦੀ ਦਿੱਤੀ ਧਮਕੀ। ਇਸ ਸਬੰਧ ਦੇ ਵਿੱਚ ਇੱਕ ਆਡੀਓ ਸਾਹਮਣੇ ਵੀ ਆਇਆ। ਆਡੀਓ ਦੇ ਵਿੱਚ ਜੰਟੇ ਨੇ ਕਿਹਾ ਹੈ ਕਿ ਇਹ ਉਹੀ ਬੰਦਾ ਹੈ ਜਿਹਨੇ ਸਟਾਰਟਿੰਗ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਧਮਕਾਉਣ ਦਾ ਕੰਮ ਸ਼ੁਰੂ ਕੀਤਾ ਸੀ। ਹੁਣ ਚਾਹੇ ਜਿੰਨਾ ਵੀ ਮਾਸੂਮ ਬਣ ਲੇ, ਚਾਹੇ ਜਿਹੜਾ ਵੀ ਮੂੰਹ ਤੇ ਮਖੌਟਾ ਪਾ ਲੇ, ਇਹ ਸਿੱਧੂ ਮੂਸੇਵਾਲੇ ਦੇ ਘਰੇ ਵੀ ਗਿਆ ਸੀ, ਉੱਥੇ ਜਾ ਕੇ ਰੋਇਆ ਵੀ ਸੀਗਾ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ 25 ਤੋਂ ਜ਼ਿਆਦਾ ਸਟਾਰ ਗਾਇਕ geet MP3 ਦੇ ਜ਼ਰੀਏ ਕੰਮ ਕਰਦੇ ਨੇ। ਇੱਦਾਂ ਦੇ ਇਹਨਾਂ ਗਾਇਕਾਂ ਦੀ ਚਿੰਤਾ ਤਾਂ ਵਧਣਾ ਲਾਜ਼ਮੀ ਹੈ। geet MP3 ਦੇ ਵਿੱਚ ਪੰਜਾਬ ਦੇ ਗਾਇਕ ਜੱਸ ਮਾਣਕ, ਦੀਪ ਜੰਡੂ, ਬੋਹਮੀਆ, ਡਿਵਾਈਨ, ਹੁਨਰ ਸਿੰਧੂ, ਵੱਡਾ ਗਰੇਵਾਲ, ਕਰਨ ਰੰਧਾਵਾ, ਹਰਫ ਚੀਮਾ, ਜੀ ਖਾਨ, ਅੰਮ੍ਰਿਤ ਮਾਨ, ਜਗਜੀਤ ਸੰਧੂ ਵਰਗੇ ਕਈ ਨਾਮ ਸ਼ਾਮਿਲ ਨੇ। ਤੇ ਆਪਾਂ ਜੇ ਗੱਲ ਕਰੀਏ ਤਾਂ ਮੱਧ ਪ੍ਰਦੇਸ਼ ਦੇ ਗਵਾਲੀਅਰ ਦੇ ਡਬਰਾ ਦੇ ਵਿੱਚ ਹੋਈ ਜਸਵੰਤ ਸਿੰਘ ਦੀ ਹੱਤਿਆਕਾਂਡ ਦੀ ਜ਼ਿੰਮੇਵਾਰੀ ਵੀ ਜੰਟਾ ਖਰੜ ਨੇ ਹੀ ਲਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਸਵੰਤ ਸਿੰਘ ਨਾਲ ਸਾਡੀ ਕੋਈ ਪੁਰਾਣੀ ਰੰਜਿਸ਼ ਸੀਗੀ, ਜਿਹਦੇ ਚੱਲਦੇ ਅਸੀਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹ ਹੁਣ ਅਰਸ਼ ਡੱਲਾ ਦਾ ਸਾਥੀ ਜੰਟਾ ਖਰੜ ਕਹਿੰਦਾ ਕਿ ਹੁਣ ਸਾਡੇ ਕੋਲੇ ਇੱਕ ਦੋ ਕੰਮ ਬਾਕੀ ਨੇ ਜਿਹੜੇ ਜਲਦੀ ਪੂਰੇ ਕਰ ਦੇਵਾਂਗੇ। ਇਹਦੇ ਵਿੱਚ ਸਭ ਤੋਂ ਵੱਡਾ ਕੰਮ ਆ ਸਾਡਾ kv dhillon ਦਾ, ਜੋ geet MP3 ਦਾ ਮਾਲਿਕ ਹੈ। ਚਾਹੇ ਉਹ ਆਪਦੇ ਆਪ ਨੂੰ geet MP3 ਕਹੇ, ਚਾਹੇ ਚੀਟ MP3 ਕਹੇ, ਦੋਨੇ ਹੀ ਇੱਕ ਹੀ ਹੋਣਗੇ। ਇਹ ਵਿਅਕਤੀ ਨੇ, ਇਹ ਬੰਦੇ ਨੇ ਕਈ ਲੋਕਾਂ ਨੂੰ ਠੱਗਿਆ, ਕਈ ਲੋਕਾਂ ਨੂੰ ਪਰੇਸ਼ਾਨ ਵੀ ਕੀਤਾ। ਸਾਡੇ ਭਰਾ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਵੀ ਇਹਦਾ ਹੀ ਸ਼ਿਕਾਰ ਹੋਏ ਸੀਗੇ। ਅੱਗੇ ਜੰਟਾ ਖਰੜ ਕਹਿੰਦਾ ਕਿ ਤੁਹਾਡੇ ਨਾਲ ਘੁੰਮਣ ਵਾਲੇ ਜਿਹੜੇ ਦੋ ਚਾਰ ਹੋਰ ਜਿਹੜੇ ਗਾਇਕ ਨੇ, ਉਹਨਾਂ ਨੂੰ ਸਲਾਹ ਦਿੰਦਾ ਮੈਂ ਕਿ ਤੁਸੀਂ ਆਪਦਾ ਕੰਮ ਲੱਭ ਲਓ, ਕਿਤੇ ਇਹਦੀ ਵਜ੍ਹਾ ਨਾਲ ਆਪਦਾ ਨੁਕਸਾਨ ਨਾ ਕਰਵਾ ਬੈਠੋ। ਤੁਸੀਂ ਚਾਹੇ ਮੈਨੂੰ ਸਮਝੌਤਾ ਕਰਨ ਲਈ ਚਾਹੇ ਜਿਹੜੇ ਮਰਜ਼ੀ ਬੰਦੇ ਦੇ ਥਰੂ ਬੁਲਾਓ, ਹੁਣ ਤੁਹਾਡੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ kv dhillon Rajasthan ਦਾ ਰਹਿਣ ਵਾਲਾ ਤੇ ਇਹਦਾ ਪੂਰਾ ਨਾਮ ਕੇਵਲ ਸਿੰਘ ਢਿੱਲੋਂ ਆ ਤੇ ਇਹਨੇ ਕਈ ਲੋਕਪ੍ਰਿਆ ਗਾਣੇ ਬਣਾਏ ਨੇ, ਜਿਵੇਂ ਕਿ ਜੱਸ ਮਾਣਕ ਦਾ ਗਾਣਾ ਲਹਿੰਗਾ, ਜੱਸ ਮਾਣਕ ਦਾ ਗਾਣਾ ਪਰਾਡਾ, ਗੁਰੀ ਦਾ ਗਾਣਾ ਨਿਰਾ ਇਸ਼ਕ, ਪਰਮੀਸ਼ ਵਰਮੇ ਤੇ ਗੁਰੀ ਦਾ ਗਾਣਾ ਯਾਰ ਬੇਲੀ, ਸੁੱਖੀ ਤੇ ਗੁਰੀ ਦਾ ਗਾਣਾ ਮਿਲ ਲੋ, ਕਰਨ ਰੰਧਾਵਾ ਦਾ ਨਾਮ ਫੁਲਕਾਰੀ। ਰਾਜਸਥਾਨ ਦੇ ਰਹਿਣ ਵਾਲੇ kv dhillon ਨੇ ਪੰਜਾਬ ਦੀ ਪਟਿਆਲਾ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਆ ਤੇ geet MP3 YouTube channel ਦੇ 35.7 ਮਿਲੀਅਨ ਸਬਸਕ੍ਰਾਈਬਰ ਨੇ। ਧੰਨਵਾਦ ਜੀ।